ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਿਟਕੋਇਨ ਬਾਰੇ ਗੱਲ ਕਰਾਂਗੇ। ਬਿਟਕੋਇਨ ਹੈ ਕੀ ਆ, ਇਹ ਕਿਵੇਂ ਬਣਿਆ, ਕਦੋਂ ਸ਼ੁਰੂਆਤ ਹੋਈ, ਇਹਨੂੰ ਕਿਵੇਂ ਵਰਤਿਆ ਜਾਂਦਾ ਤੇ ਇਹਦੇ 'ਚ ਇਨਵੈਸਟ ਕਿਵੇਂ ਕੀਤਾ ਜਾਂਦਾ, ਪੈਸਾ ਕਿਵੇਂ ਬਣਾਇਆ ਜਾਂਦਾ, ਕੀ ਇਹ ਸੇਫ ਹੈਗਾ ਇਹਦੇ 'ਚ ਇਨਵੈਸਟ ਕਰਨਾ ਜਾਂ ਨਹੀਂ, ਜਾਂ ਇਹ ਕਾਨੂੰਨੀ ਹੈ ਜਾਂ ਗੈਰ ਕਾਨੂੰਨੀ ਹੈ, ਇਹਦੇ ਬਾਰੇ ਆਪਾਂ ਅੱਜ ਜਾਣਾਂਗੇ। ਬਿਟਕੋਇਨ ਨੂੰ ਸਮਝਣ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਦੋ ਹਜ਼ਾਰ ਅੱਠ 'ਚ, ਜਦੋਂ ਦੁਨੀਆ ਦੀ ਬਹੁਤ ਹੀ ਵੱਡੀ ਆਰਥਿਕ ਮੰਦੀ ਆਈ ਸੀ। ਇਹ ਆਰਥਿਕ ਮੰਦੀ ਕਿਉਂ ਆਈ ਸੀ, ਇਹਦੇ ਨਾਲ ਜੁੜਿਆ ਬਿਟਕੋਇਨ ਦਾ ਥੋੜ੍ਹਾ ਜਿਹਾ ਇਤਿਹਾਸ। ਯੂ ਐਸ ਦੀ ਸਰਕਾਰ ਨੇ ਇੱਕ ਹੁਕਮ ਜਾਰੀ ਕੀਤਾ ਸੀ ਕਿ ਯੂ ਐਸ ਦੇ ਤਕਰੀਬਨ ਹਰ ਸਿਟੀਜ਼ਨ ਕੋਲ ਇਹ ਅਧਿਕਾਰ ਹੈਗਾ ਕਿ ਉਹਨਾਂ ਦਾ ਆਪਣਾ ਘਰ ਹੋਵੇ। ਤੁਹਾਨੂੰ ਸਾਰਿਆਂ ਨੂੰ ਪਤਾ, ਵੈਸਟ ਦੇ ਵਿੱਚ ਤੇ ਸਾਰਿਆਂ ਨੂੰ ਲੋਨ ਲੈ ਕੇ ਘਰ ਬਣਾਉਣਾ ਪੈਂਦਾ, ਕਿਉਂਕਿ ਉਨੀ ਇਨਕਮ ਜਿਹੜੀ ਉਹ ਸੇਵਿੰਗ ਨਹੀਂ ਹੋ ਪਾਉਂਦੀ। ਅਤੇ ਸਰਕਾਰ ਦੇ ਹੁਕਮ ਦੇ ਨਾਲ ਬੈਂਕਾਂ ਨੇ ਵੱਡੇ ਵੱਡੇ ਲੋਨ ਦੇ ਦਿੱਤੇ ਲੋਕਾਂ ਨੂੰ ਬਿਨਾਂ ਡਿਪੋਜ਼ਿਟ ਤੋਂ ਜਾਂ ਘੱਟ ਤੋਂ ਘੱਟ ਡਿਪੋਜ਼ਿਟ ਤੋਂ। ਵੈਸੇ ਤਾਂ ਜੇ ਘਰ ਲੈਣਾ ਹੋਵੇ, ਤੁਹਾਨੂੰ ਪੰਜ ਤੋਂ ਵੀਹ ਪਰਸੈਂਟ ਡਿਪੋਜ਼ਿਟ ਜਿਹੜੀ ਸੇਵਿੰਗ ਕਰਨੀ ਪੈਂਦੀ ਹੈ। ਜੇ ਲੱਖ ਡਾਲਰ ਦਾ ਘਰ ਆ ਤਾਂ ਤੁਹਾਨੂੰ ਵੀਹ ਹਜ਼ਾਰ ਤੱਕ ਆਪਣੇ ਪੈਸੇ ਵਰਤਣੇ ਪੈਂਦੇ, ਅੱਸੀ ਪਰਸੈਂਟ ਜਿਹੜਾ ਹੈਗਾ ਬੈਂਕਾਂ ਲੋਨ ਦੇ ਦਿੰਦੀਆਂ ਘਰ ਲੈਣ ਨੂੰ। ਪਰ ਦੋ ਹਜ਼ਾਰ ਅੱਠ ਤੋਂ ਪਹਿਲਾਂ ਯੂ ਐਸ ਦੇ ਵਿੱਚ ਕੀ ਕਰਤਾ ਕਿ ਡਿਪੋਜ਼ਿਟ ਦੀ ਲੋੜ ਹੀ ਨਹੀਂ, ਤੁਹਾਨੂੰ ਕੋਈ ਪੈਸਾ ਆਪਣੇ ਕੋਲੋਂ ਨਹੀਂ ਦੇਣਾ ਪੈਣਾ, ਬੈਂਕ ਤੋਂ ਲੋਨ ਲਓ ਅਤੇ ਘਰ ਖਰੀਦੋ। ਹੁਣ ਤੁਸੀਂ ਸਮਝ ਗਏ ਹੋਵੋਗੇ, ਬਹੁਤ ਸਾਰੇ ਲੋਕਾਂ ਨੇ ਸੋਚਿਆ ਕਿ ਸੁਪਨਾ ਪੂਰਾ ਹੋਣ ਵਾਲਾ ਅਤੇ ਘਰ ਖਰੀਦੇ, ਵੱਡੇ ਵੱਡੇ ਲੋਨ ਲਏ, ਮਹਿਲਾਂ ਵਰਗੇ ਘਰ ਖਰੀਦ ਲਏ। ਹੋਇਆ ਕਿ ਉਹਨਾਂ ਲੋਕਾਂ ਨੇ ਵੀ ਘਰ ਖਰੀਦ ਲਏ ਜਿਨ੍ਹਾਂ ਤੋਂ ਕਿਸ਼ਤਾਂ ਭਰੀਆਂ ਜਾ ਹੀ ਨਹੀਂ ਸੀ ਸਕਦੀਆਂ, ਉਹਨਾਂ ਦੀ ਇੰਨੀ ਇਨਕਮ ਹੈ ਹੀ ਨਹੀਂ ਸੀ ਕਿ ਉਹ ਕਿਸ਼ਤਾਂ ਭਰ ਸਕਦੇ। ਕਿਸ਼ਤਾਂ ਟੁੱਟਣ ਲੱਗ ਗਈਆਂ। ਜਦੋਂ ਬਹੁਤ ਸਾਰੀਆਂ ਕਿਸ਼ਤਾਂ ਟੁੱਟਦੀਆਂ ਤੇ ਫਿਰ ਘਰ ਵੇਚਣ ਲਈ ਲੋਕ ਮਜਬੂਰ ਹੋ ਗਏ। ਇੱਕੋ ਦਮ ਬਹੁਤ ਸਾਰੇ ਲੋਕਾਂ ਨੇ ਘਰ ਸੇਲ 'ਤੇ ਲਾਏ ਕਰਕੇ ਸਪਲਾਈ ਵੱਧ ਗਈ, ਡਿਮਾਂਡ ਘੱਟ ਗਈ, ਘਰਾਂ ਦੀਆਂ ਕੀਮਤਾਂ ਡਿੱਗਣ ਲੱਗ ਗਈਆਂ। ਘਰਾਂ ਦੀਆਂ ਇੰਨੀਆਂ ਕੀਮਤਾਂ ਡਿੱਗੀਆਂ ਕਿ ਲੋਕ ਘਰਾਂ ਦੀ ਚਾਬੀ ਫੜਾ ਕੇ, ਕਿਉਂਕਿ ਆਪਦਾ ਤਾਂ ਡਿਪੋਜ਼ਿਟ ਕੁਛ ਹੈ ਨਹੀਂ ਸੀ, ਲੋਕ ਘਰਾਂ ਦੀ ਚਾਬੀ ਬੈਂਕ 'ਚ ਰੱਖ ਕੇ ਭੱਜ ਗਏ। ਕਹਿੰਦੇ ਆਹ ਚੱਕੋ ਆਪਦਾ ਘਰ, ਅਸੀਂ ਨਹੀਂ ਅਫੋਰਡ ਕਰ ਸਕਦੇ। ਹੁਣ ਬੈਂਕ ਉਹ ਲੋਨ ਕਿਵੇਂ ਪੇ ਕਰਦੀ ਹੈ? ਲੈ ਬੈਂਕ ਨੂੰ ਵੀ ਘਰ ਵੇਚ ਕੇ ਪੈਸਾ ਵੱਟ ਕੇ ਉਹ ਲੋਨ ਭਰਨਾ ਪੈਂਦਾ। ਪੈਸਾ ਉਹਨਾਂ ਵੱਟਿਆ ਨਹੀਂ ਗਿਆ, ਉਹਨਾਂ ਘਰਾਂ ਦੀ ਕੀਮਤ ਘੱਟ ਚੁੱਕੀ ਸੀ ਅਤੇ ਬੈਂਕਾਂ ਤਬਾਹ ਹੋ ਗਈਆਂ। ਉਹ ਮੰਦੀ ਦਾ ਐਡਾ ਬੁਰਾ ਹਾਲ ਹੋਇਆ ਕਿ ਜਿਹੜਾ ਲੋਕਾਂ ਦਾ ਸਟੋਕ ਦੇ ਵਿੱਚ ਸ਼ੇਅਰ ਮਾਰਕੀਟ 'ਚ ਪੈਸਾ ਲੱਗਿਆ ਸੀ, ਉਹ ਵੀ ਸੱਤਰ ਅੱਸੀ ਪਰਸੈਂਟ ਦੀ ਗਿਰਾਵਟ ਆ ਗਈ। ਲੋਕ ਡੁੱਬ ਗਏ ਸੀ। ਵੱਡੀਆਂ ਵੱਡੀਆਂ ਕੰਪਨੀਜ਼ ਬੰਦ ਹੋ ਗਈਆਂ, ਲੋਕਾਂ ਦੀਆਂ ਜੋਬਸ ਚਲੀਆਂ ਗਈਆਂ। ਇਹਨੇ ਹੋਰ ਵੀ ਸਾਈ ਜਿਹੜਾ ਸਾਈਕਲ ਸੀ ਉਹਨੂੰ ਹੋਰ ਵੀ ਖਤਰਨਾਕ ਰੂਪ ਦੇ ਦਿੱਤਾ ਸੀ।
ਇੰਨੇ ਲੋਕਾਂ ਦਾ ਪੈਸਾ ਡੁੱਬ ਗਿਆ ਅਤੇ ਕਿਉਂਕਿ ਹਰ ਇੱਕ ਚੀਜ਼ ਸਰਕਾਰ ਜਾਂ ਬੈਂਕ ਕੰਟਰੋਲ ਕਰ ਰਹੀ ਸੀ ਪੈਸਾ, ਤਾਂ ਇਹਦਾ ਇੱਕੋ ਇੱਕ ਸੋਲੂਸ਼ਨ ਸੀ ਵੀ ਕੋਈ ਐਸੀ ਕਰੰਸੀ ਹੋਵੇ ਜਿਹੜੀ ਸਰਕਾਰ ਜਾਂ ਬੈਂਕ ਦੁਆਰਾ ਕੰਟਰੋਲਡ ਨਾ ਹੋਵੇ। ਤਾਂ ਉਦੋਂ ਹੀ ਜਨਮ ਹੋਇਆ ਫਿਰ ਬਿਟਕੋਇਨ ਦਾ। ਬਿਟਕੋਇਨ ਦੋ ਹਜ਼ਾਰ ਅੱਠ ਦੇ ਕਰੀਬ ਬਣਿਆ ਸੀ। ਦੋ ਹਜ਼ਾਰ ਨੌ 'ਚ ਇਹ ਇਹਦੀ ਇਹਦੀ ਯਾਨੀ ਕਿ ਖਰੀਦੋ ਫਰੋਸ਼ੀ ਸ਼ੁਰੂ ਹੋਈ ਆ। ਇਹ ਇੱਕ ਡਿਜੀਟਲ ਕਰੰਸੀ ਆ। ਜਿਵੇਂ ਰੁਪਈਆ, ਡਾਲਰ ਆ, ਕਿਸੇ ਚੀਜ਼ ਨੂੰ ਖਰੀਦਣ ਜਾਂ ਵੇਚਣ ਲਈ ਅਸੀਂ ਪੈਸੇ ਦੀ ਯੂਜ਼ ਕਰਦੇ ਹਾਂ, ਰੁਪਈਏ ਦੀ ਯੂਜ਼ ਕਰਦੇ ਹਾਂ, ਕਰੰਸੀ ਦੀ ਯੂਜ਼ ਕਰਦੇ ਹਾਂ, ਉਸੇ ਤਰ੍ਹਾਂ ਹੀ ਬਿਟਕੋਇਨ ਆ, ਪਰ ਇਹ ਡਿਜੀਟਲ ਹੈ। ਇਹਨੂੰ ਇਹਦਾ ਫਿਜ਼ੀਕਲ ਕੋਈ ਐਗਜ਼ਿਸਟੈਂਸ ਨਹੀਂ ਹੈਗੀ। ਜਿਵੇਂ ਪੈਸੇ ਨੂੰ ਜਾਂ ਰੁਪਈਏ ਨੂੰ ਜਾਂ ਡਾਲਰ ਨੂੰ ਹੱਥ ਲਾ ਕੇ ਦੇਖ ਸਕਦੇ ਹਾਂ, ਕੈਸ਼ ਨੂੰ, ਪ੍ਰੋਪਰਟੀ ਨੂੰ ਟੱਚ ਕਰ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ, ਦੇਖ ਸਕਦੇ ਹਾਂ, ਉਸੇ ਤਰ੍ਹਾਂ ਹੀ ਇਹ ਹੈ ਤੇ ਐਸੈਟ ਹੈ, ਪਰ ਇਹਨੂੰ ਇਹਦੀ ਫਿਜ਼ੀਕਲ ਪ੍ਰੈਜ਼ੈਂਸ ਨਹੀਂ ਹੈਗੀ। ਇਹਨੂੰ ਟੱਚ ਨਹੀਂ ਕਰ ਸਕਦੇ, ਦੇਖ ਨਹੀਂ ਸਕਦੇ, ਹੱਥ ਨਹੀਂ ਲਾ ਸਕਦੇ। ਇੰਟਰਨੈਟ 'ਤੇ ਹੀ ਬੇਸਡ ਹੈ ਇਹ। ਹੈ ਕਰੰਸੀ ਹੈ ਅਤੇ ਇਹਨੂੰ ਡਿਜੀਟਲ ਐਸੈਟ ਕਿਹਾ ਜਾਂਦਾ ਕਿਉਂਕਿ ਇਹਦੀ ਕੀਮਤ ਹੈ ਇੱਕ। ਜਿਸ ਤਰ੍ਹਾਂ ਘਰ ਵੇਚ ਕੇ ਤੁਹਾਨੂੰ ਪੈਸਾ ਮਿਲਦਾ, ਇੱਕ ਕੀਮਤ ਮਿਲਦੀ ਹੈ, ਉਸੇ ਤਰ੍ਹਾਂ ਹੀ ਬਿਟਕੋਇਨ ਨੂੰ ਵੇਚ ਕੇ ਪੈਸਾ ਮਿਲਦਾ। ਫਰਕ ਕੀ ਹੈ ਕਿ ਬਾਕੀ ਫਿਜ਼ੀਕਲ ਐਸੈਟ ਨੂੰ ਅਸੀਂ ਮਹਿਸੂਸ ਹੁੰਦਾ ਕਿ ਸਾਡੇ ਕੋਲ ਕੋਈ ਜਾਇਦਾਦ ਹੈਗੀ ਆ, ਲੈਂਡ ਹੈਗੀ ਆ, ਜ਼ਮੀਨ ਹੈਗੀ ਆ, ਘਰ ਹੈਗਾ, ਪੈਸਾ ਹੈਗਾ, ਦੇਖ ਸਕਦੇ ਹਾਂ। ਇਹਨੂੰ ਤੁਸੀਂ ਆਪਣੇ ਆਪ 'ਚ ਫਿਜ਼ੀਕਲੀ ਕੰਟਰੋਲ ਨਹੀਂ ਕਰ ਸਕਦੇ। ਜਿਵੇਂ ਪੈਸੇ ਨੂੰ ਪਰਸ 'ਚ ਰੱਖਿਆ ਜਾਂਦਾ, ਤਾਂ ਇਹਨੂੰ ਪਰਸ 'ਚ ਨਹੀਂ ਰੱਖਿਆ ਜਾ ਸਕਦਾ। ਇਹਨੂੰ ਰੱਖਣ ਲਈ ਡਿਜੀਟਲ ਪਰਸ ਆਉਂਦੇ ਨੇ, ਜਿਹਨੂੰ ਵੋਲਟ ਕਿਹਾ ਜਾਂਦਾ। ਉਹ ਕਿਸੇ ਐਪ ਦੇ ਜ਼ਰੀਏ ਡਿਵੈਲਪ ਹੋਏ ਨੇ, ਉੱਥੇ ਹੀ ਸਟੋਰ ਕਰਕੇ ਇਹਨੂੰ ਰੱਖਣਾ ਪੈਂਦਾ। ਪਰ ਹਾਂ, ਜਦੋਂ ਤੁਸੀਂ ਇਹਨੂੰ ਵੇਚਦੇ ਹੋ, ਤੁਹਾਨੂੰ ਇੱਕ ਕੀਮਤ ਮਿਲਦੀ ਹੈ। ਹੁਣ ਕੀ ਇਹ ਲੀਗਲ ਹੈ ਜਾਂ ਨਹੀਂ? ਬਹੁਤ ਸਾਰੇ ਦੇਸ਼ਾਂ ਦੇ ਵਿੱਚ ਲੀਗਲ ਹੈ। ਜਰਮਨੀ, ਸਪੇਨ, ਆਸਟ੍ਰੇਲੀਆ ਦੇ ਵਿੱਚ ਤੁਸੀਂ ਬਿਟਕੋਇਨ ਨਾਲ ਘਰ ਖਰੀਦ ਸਕਦੇ ਹੋ, ਜ਼ਮੀਨ ਖਰੀਦ ਸਕਦੇ ਹੋ, ਬਹੁਤ ਸਾਰੇ ਰੈਸਟੋਰੈਂਟ 'ਤੇ ਬਿੱਲ ਪੇ ਕਰ ਸਕਦੇ ਹੋ। ਸਭ ਤੋਂ ਜਿਹੜਾ ਵੱਡਾ ਡਿਫਰੈਂਸ ਹੈਗਾ ਕਿ ਇਹਨੂੰ ਸੈਂਟਰਸ ਗਵਰਨਮੈਂਟ, ਕੋਈ ਵੀ ਗਵਰਨਮੈਂਟ ਜਾਂ ਬੈਂਕ ਇਹਨੂੰ ਕੰਟਰੋਲ ਨਹੀਂ ਕਰਦੀ, ਇਹਦੀ ਨੋਟਬੰਦੀ ਨਹੀਂ ਹੋ ਸਕਦੀ। ਇਹ ਇੱਕ ਵੱਡਾ ਫਾਇਦਾ ਸੀ। ਹੁਣ ਫਾਇਦੇ ਕੀ ਕੀ ਨੇ? ਇੱਕ ਤਾਂ ਇਹਨੂੰ ਕੋਈ ਕੰਟਰੋਲ ਨਹੀਂ ਕਰਦਾ, ਤਾਂ ਇਹਦੀ ਸਿਰਫ ਜਿਹੜੀ ਕੀਮਤ ਵੱਧਦੀ ਜਾਂ ਘਟਦੀ ਹੈ, ਉਹ ਡਿਮਾਂਡ ਅਤੇ ਸਪਲਾਈ 'ਤੇ ਨਿਰਭਰ ਕਰਦੀ ਹੈ। ਜਿਵੇਂ ਜਿਵੇਂ ਇਹਨੂੰ ਜ਼ਿਆਦਾ ਲੋਕ ਖਰੀਦਣਗੇ, ਇਹਦੀ ਕੀਮਤ ਵੱਧਦੀ ਰਹੇਗੀ।
ਤਾਂ ਬਿਟਕੋਇਨ ਜਿਹੜੀ ਕੀਮ ਜਿਹੜੀ ਨੰਬਰਿੰਗ ਹੈਗੀ ਆ ਕਿ ਕਿੰਨੇ ਆ, ਉਹ ਇੱਕ ਇੱਕ ਲਿਮਟਿਡ ਹੈਗੀ ਆ ਅਮਾਊਂਟ ਵੀ ਇੰਨੇ ਹੀ ਬਿਟਕੋਇਨ ਹੈਗੇ ਆ, ਅਤੇ ਜੇ ਬਹੁਤ ਸਾਰੇ ਲੋਕ ਖਰੀਦਣਗੇ ਇਹਦੀ ਕੀਮਤ ਦਿਨੋਂ ਦਿਨ ਵੱਧ ਸਕਦੀ ਹੈ। ਦੂਸਰਾ, ਇਹਦੇ 'ਚ ਕੋਈ ਮਿਡਲਮੈਨ ਨਹੀਂ ਹੁੰਦਾ। ਜਦੋਂ ਇੱਕ ਥਾਂ ਤੋਂ ਪੈਸਾ ਦੂਜੀ ਜਗ੍ਹਾ 'ਤੇ ਜਾਂਦਾ, ਜਿਵੇਂ ਬੈਂਕਾਂ ਫੀਸ ਕੱਟ ਲੈਂਦੀਆਂ, ਜੇ ਇੰਡੀਆ ਤੋਂ ਆਸਟ੍ਰੇਲੀਆ ਪੈਸਾ ਭੇਜਣਾ, ਬੈਂਕਾਂ ਫੀਸ ਲੈਂਦੀਆਂ ਨੇ ਆਪਦੀ, ਤਾਂ ਇਹਦੇ 'ਚ ਕੋਈ ਫੀਸ ਨਹੀਂ ਲੱਗਦੀ। ਪਰ ਹੁਣ ਐਕਸਚੇਂਜ ਦੇ ਜ਼ਰੀਏ ਹੀ ਖਰੀਦਿਆ ਜਾ ਸਕਦਾ, ਥੋੜ੍ਹੀ ਫੀਸ ਉਹ ਕੱਟਦੀਆਂ ਨੇ। ਜਾਂ ਇਹਦਾ ਨੁਕਸਾਨ ਕੀ ਹੈ ਕਿ ਇਹਦੀ ਕੀਮਤ ਜਿਹੜੀ ਆ ਉਹ ਵੱਧ ਘੱਟ ਸਕਦੀ ਹੈ ਇੱਕੋ ਦਮ। ਜੇ ਤੁਸੀਂ ਦੋ ਲੱਖ ਰੁਪਏ ਦਾ ਖਰੀਦਿਆ, ਇਹ ਨਹੀਂ ਪਤਾ ਅਗਲੇ ਘੰਟੇ ਪੰਜਾਹ ਹਜ਼ਾਰ ਦਾ ਰਹਿ ਜੇ ਜਾਂ ਦਸ ਲੱਖ ਦਾ ਵੀ ਹੋ ਸਕਦਾ। ਇਹਦੀ ਕੀਮਤ ਕੋਈ ਕੰਟਰੋਲ ਨਹੀਂ ਕਰ ਰਿਹਾ, ਇਹਦੇ 'ਚ ਉਤਰਾਅ ਚੜ੍ਹਾਅ ਜ਼ਿਆਦਾ ਆ ਸਕਦੇ ਨੇ। ਪਰ ਹਾਂ, ਬਹੁਤ ਸਾਰੇ ਲੋਕ ਇਹ 'ਚ ਇਨਵੈਸਟ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਫਿਊਚਰ ਦੀ ਜਿਹੜੀ ਆਉਣ ਵਾਲਾ ਟਾਈਮ ਦੀ ਇਹੀ ਕਰੰਸੀ ਹੈ। ਲੋਕ ਮਿਡਲਮੈਨ ਨਹੀਂ ਚਾਹੁੰਦੇ। ਲੋਕ ਚਾਹੁੰਦੇ ਆ ਕਿ ਉਹਨਾਂ ਦੀ ਕਰੰਸੀ ਜਿਹੜੀ ਆ ਉਹਦੇ 'ਚ ਮਿਡਲਮੈਨ ਨਾ ਹੋ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਜਲਦੀ ਪਹੁੰਚ ਜਾਂਦੀ ਹੈ, ਇੱਕ ਕੋਈ ਜ਼ਿਆਦਾ ਫੀਸ ਨਹੀਂ ਹੁੰਦੀ, ਸਸਤੀ ਪੈਂਦੀ ਹੈ। ਅਤੇ ਇਹ ਬਲੋਕਚੇਨ ਟੈਕਨੋਲੋਜੀ ਦਾ ਯੂਜ਼ ਕਰਕੇ ਇਹਦੀ ਹਰ ਇੱਕ ਟ੍ਰਾਂਜੈਕਸ਼ਨ ਦਾ ਰਿਕਾਰਡ ਰਹਿੰਦਾ, ਫਰੋਡ ਹੋਣ ਦੇ ਚਾਂਸ ਘੱਟ ਹੁੰਦੇ। ਪਰ ਇਹ 'ਚ ਇਨਵੈਸਟ ਕਰਨਾ ਕਿੰਨਾ ਕੁ ਸਹੀ ਹੈ? ਤੁਸੀਂ ਇਹ 'ਚ ਤਾਂ ਹੀ ਇਨਵੈਸਟ ਕਰੋ ਜੇ ਤੁਸੀਂ ਸੋਚ ਰਹੇ ਹੋ ਕਿ ਮੈਂ ਦਸ ਸਾਲਾਂ ਲਈ ਜਾਂ ਪੰਜਾਂ ਸਾਲਾਂ ਲਈ ਪੈਸਾ ਲਾ ਰਿਹਾ। ਜੇ ਤੁਹਾਨੂੰ ਲੱਗਦਾ ਵੀ ਇਹਦੇ 'ਚ ਅੱਜ ਪੈਸਾ ਲਾ ਕੇ ਕੱਲ੍ਹ ਨੂੰ ਮਿਲੀਅਨਰ ਬਣ ਸਕਦੇ ਹਾਂ, ਤਾਂ ਇਹ ਬਿਲਕੁਲ ਗਲਤ ਹੈ, ਕਿਉਂਕਿ ਕੱਲ੍ਹ ਨੂੰ ਇਹ ਜ਼ੀਰੋ ਵੀ ਹੋ ਸਕਦਾ। ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਬਾਕੀ ਸਟਾਕ ਮਾਰਕੀਟ ਹੈ, ਇਹ ਉਸ ਤੋਂ ਵੀ ਖਤਰਨਾਕ ਹੈ ਕਿਉਂਕਿ ਇਹਨੂੰ ਕੋਈ ਕੰਟਰੋਲ ਨਹੀਂ ਕਰਦਾ, ਇਹਦੇ ਪਿੱਛੇ ਕੋਈ ਕੰਪਨੀ ਪ੍ਰੋਡਕਟ ਨਹੀਂ ਹੈਗਾ। ਜਿਸ ਤਰ੍ਹਾਂ ਐਪਲ, ਫੇਸਬੁੱਕ ਵਗੈਰਾ, ਉਹ ਤਾਂ ਬਿਜ਼ਨਸ ਕਰਦੀਆਂ ਨਾ, ਉਹਨਾਂ ਦਾ ਬਿਜ਼ਨਸ ਕਿੰਨਾ ਚੰਗਾ, ਉਹਨਾਂ ਦੇ ਪ੍ਰੋਡਕਟ ਕਿੰਨੇ ਵਿਕਦੇ ਨੇ, ਇਹ 'ਤੇ ਡਿਪੈਂਡ ਕਰਦਾ ਸ਼ੇਅਰ ਮਾਰਕੀਟ ਜਿਹੜੀ ਦੀ ਪ੍ਰਾਈਸ ਹੈਗੀ ਹੈ, ਕੀਮਤ ਹੈਗੀ ਆ। ਪਰ ਬਿਟਕੋਇਨ ਜਾਂ ਕ੍ਰਿਪਟੋ ਕਰੰਸੀ ਦੀ ਕੀਮਤ ਸਿਰਫ ਤੇ ਸਿਰਫ ਡਿਮਾਂਡ ਤੇ ਸਪਲਾਈ 'ਤੇ ਨਿਰਭਰ ਕਰਦੀ ਹੈ। ਇਹਨੂੰ ਜੇ ਤੁਸੀਂ ਖਰੀਦਣਾ ਹੋਵੇ ਤਾਂ ਦੇਖੋ ਕਿਹੜੀ ਐਕਸਚੇਂਜ ਤੁਹਾਡੇ ਕੰਟਰੀ ਦੇ ਵਿੱਚ, ਕਿਹੜੀ ਐਕਸਚੇਂਜ ਲੀਗਲ ਐਕਸਚੇਂਜ ਹੈਗੀ ਆ, ਉਹਦੇ ਥਰੂ ਹੀ ਖਰੀਦੋ। ਫਿਰ ਸਮਝੋ ਕਿ ਇਹਨੂੰ ਸਟੋਰ ਕਿਵੇਂ ਕਰਨਾ, ਉਹਨੂੰ ਸੇਫਟੀ ਕਿਵੇਂ ਵਰਤਣੀ ਹੈ, ਪਾਸਵਰਡ ਕਿਵੇਂ ਰੱਖਣੇ ਨੇ, ਯਾਦ ਵੀ ਰੱਖਣੇ ਆ ਕਿ ਕਿੱਥੇ ਕਿਹੜੇ ਵਾਲਟ 'ਚ ਸਟੋਰ ਹੁੰਦਾ। ਇਹ ਸਾਰੀਆਂ ਚੀਜ਼ਾਂ ਜੇ ਤੁਸੀਂ ਕਰ ਸਕਦੇ ਹੋ, ਰਿਸਰਚ ਕਰ ਸਕਦੇ ਹੋ, ਸਿੱਖ ਸਕਦੇ ਹੋ, ਫਿਰ ਇਹ ਤੁਹਾਡੇ ਲਈ ਇੱਕ ਚੰਗੀ ਇਨਵੈਸਟਮੈਂਟ ਹੋ ਸਕਦੀ ਹੈ। ਜੇ ਤੁਸੀਂ ਇਹ ਨਹੀਂ ਕਰ ਸਕਦੇ, ਇਹ ਇੱਕ ਬੈਡ ਇਨਵੈਸਟਮੈਂਟ ਆ। I hope ਕਿ ਮੈਂ ਤੁਹਾਨੂੰ ਸਮਝਾਉਣ 'ਚ ਕਾਮਯਾਬ ਰਹੀ ਹਾਂ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜਸਵੀਰ ਕੌਰ ਤੇ ਤੁਸੀਂ ਵੇਖ ਰਹੇ ਹੋ ਜੇ Jdhaliwal Talks. ਜੇ ਤੁਹਾਨੂੰ ਮੇਰੀ ਉਹ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਜੇ Jdhaliwal Talks ਨੂੰ ਸਬਸਕ੍ਰਾਈਬ ਕਰ ਸਕਦੇ ਹੋ YouTube channel ਤੇ, ਇਹ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ ਆਪਣੇ ਦੋਸਤਾਂ ਦੇ ਨਾਲ, ਤੇ ਆਪਾਂ ਲੈ ਕੇ ਆਉਂਦੇ ਹਾਂ ਹਰ ਹਫਤੇ ਇੱਕ ਨਵੀਂ ਵੀਡੀਓ ਜਾਣਕਾਰੀ ਵਾਲੀ। ਤੇ ਮਿਲਦੇ ਰਹੋ, ਆਪਾਂ ਮਿਲਦੇ ਹਾਂ ਅਗਲੇ ਹਫਤੇ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ।